ਹਾਂਜੀ, ਗੱਲਾਂ ਕਰਨੀਆਂ ਨੇ ਅੱਜ ਨਾਲ ਤੁਹਾਡੇ ਬਹੁਤ ਕੰਮ ਦੀਆਂ। ਜਿਹੜੇ ਲੋਕੀ ਰਾਤਾਂ ਦੇ ਸ਼ੌਕੀਨ ਨੇ ਡਾਊਨਟਾਊਨ ਘੁੰਮਣ ਦੇ, ਅੱਜ ਉਹਨਾਂ ਨੂੰ ਰਾਤਾਂ ਦਾ ਪੂਰਾ ਆਨੰਦ ਦਿੰਦੇ ਆ। ਇੱਥੇ P E I Charlotte town ਦਾ ਜਿਹੜਾ ਡਾਊਨਟਾਊਨ ਆ, ਇਹਦੀ ਬਿਊਟੀ ਦੇ ਉੱਤੇ ਲੋਕ ਇੰਨਾ ਮਤਲਬ ਮਰਦੇ ਨੇ ਵੀ ਤੁਸੀਂ ਦੇਖੋ ਵੀ ਇੱਥੇ ਮਾਹੌਲ ਰਾਤ ਦਾ ਜਿਹੜਾ ਪੂਰਾ ਐਨ ਕਾਇਮ ਰਹਿੰਦਾ। ਕੁਛ ਝਲਕਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਡਾਊਨਟਾਊਨ ਦੀਆਂ। ਸਵੇਰ ਦਾ ਕੰਮ ਕਰਿਆ ਹੋਵੇ ਤੇ ਬੰਦਾ P E I ਦਾ ਡਾਊਨਟਾਊਨ ਦਾ ਇੱਕ ਗੇੜਾ ਲਾ ਲਵੇ ਰਾਤ ਨੂੰ, ਮੈਂ ਕਹਿੰਦਾ ਤੁਹਾਡੀ ਸਾਰੀ ਜਿੰਨੀ ਸਵੇਰ ਦੀ ਥਕਾਵਟ ਆ ਸਾਰੀ ਦੂਰ ਹੋ ਜਾਊ। ਤੁਸੀਂ ਡਾਊਨਟਾਊਨ ਦੇਖ ਕੇ ਉਦੋਂ ਬਾਅਦ ਤੁਸੀਂ ਕਹਿਣਾ ਵੀ ਵਾਕਈ ਸਾਡਾ ਘੁੰਮਣ ਨੂੰ ਦਿਲ ਕਰਦਾ, ਨਾਲ ਨਾਲ ਤੁਹਾਨੂੰ ਘੁਮਾਉਂਦੇ ਰਹਾਂਗੇ। ਰਾਤ ਨੂੰ ਜਿਹੜੇ ਬੰਦੇ ਸਾਡੇ ਵਾਂਗ ਡਾਊਨਟਾਊਨ ਘੁੰਮਣ ਦੇ ਸ਼ੌਂਕੀ ਨੇ, ਹੋਟਲ ਜਾਣ ਦੇ ਪੂਰਾ ਆਨੰਦ ਲੈਂਦੇ ਨੇ, ਹਾਏ ਹੈਲੋ ਕਰਦੇ ਨੇ ਪੂਰਾ। ਇਹੀ ਗੱਲੋਂ ਇੱਥੇ ਮੈਂ ਡਾਊਨਟਾਊਨ ਦੇ ਵਿੱਚ ਜਦੋਂ ਗੇੜਾ ਲਾਉਣਾ ਪੂਰਾ ਖੁਸ਼ ਹੁੰਦੇ ਆ। ਆਪਣੇ ਪੰਜਾਬੀ ਬੰਦਿਆਂ ਨੂੰ ਇੰਨਾ ਪਿਆਰ ਕਰਦੇ ਨੇ ਬੰਦੇ। ਤੁਹਾਨੂੰ ਵੀਡੀਓ ਦੇ ਵਿੱਚ ਹੋਰ ਦਿਖਾਉਂਦੇ ਆ, ਇੰਨਾ ਆਨੰਦ ਆਉਂਦਾ ਇੱਥੇ ਡਾਊਨਟਾਊਨ ਦੇ ਵਿੱਚ। ਸਵੇਰ ਦੀ ਜਿੰਨਾ ਵੀ ਕੰਮ ਕਰਨ ਤੋਂ ਬਾਅਦ ਥਕਾਵਟ ਹੋਈ ਹੁੰਦੀ ਹੈ, ਉਹ ਸਾਰੀ ਦੂਰ ਹੋ ਜਾਂਦੀ ਹੈ। ਮੇਨ ਜਿਹੜਾ ਡਾਊਨਟਾਊਨ ਦਾ ਰਾਤ ਦਾ ਮਾਹੌਲ ਆ, ਇੰਨਾ ਕੰਮ ਦਾ ਹੁੰਦਾ। ਤੁਸੀਂ ਇੱਕ ਵਾਰ ਕਾਲਾ ਕੋਟ ਪਾ ਕੇ, ਕੌਫੀ ਦਾ ਹੱਥ ਫੜ ਕੇ, ਕੌਫੀ ਦਾ ਸੌਰੀ ਕੱਪ ਫੜ ਕੇ ਹੱਥ ਕਹਿ ਲਓ, ਨਜ਼ਾਰਾ ਲੈ ਕੇ ਦੇਖਿਓ ਡਾਊਨਟਾਊਨ ਦਾ, ਤੁਸੀਂ ਵਾਕਈ ਕਹਿਣਾ ਵੀ ਆਨੰਦ ਆ ਗਿਆ। ਆਜੋ ਤੁਹਾਨੂੰ ਦਿਖਾਉਂਦੇ ਆ ਡਾਊਨਟਾਊਨ ਦੀਆਂ ਕੁਝ ਝਲਕਾਂ। Hi. Yeah.
ਆਪਾਂ ਨਿਗਾਹ ਮਾਰੀਏ ਸਾਰੇ ਤਰਫ, ਮਾਹੌਲ ਕੀ ਕਹਿੰਦਾ ਰਾਤ ਦਾ। ਕਿਉਂ ਗੱਲਾਂ ਬਾਤਾਂ ਆਪਾਂ ਹੋਰ ਵੀਡੀਓ ਦੇ ਵਿੱਚ ਵੀ ਕਰਦੇ ਰਹਾਂਗੇ, ਪਰ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣੀ ਆ ਇਹ ਜਗ੍ਹਾ ਦੀ ਰਾਤ ਦੀ ਬਿਊਟੀ। ਚੱਲ ਰਿਹਾ ਪੂਰਾ ਐ ਨਜ਼ਾਰੇ ਦੇ ਕੰਮ ਪੂਰਾ ਚੱਲ ਰਿਹਾ। ਇਹ ਕਾਹਨੂੰ ਹਟਦੇ ਨੇ? ਬਾਏ ਬਾਏ ਬਾਏ। ਆਹੀ ਗੱਲੋਂ ਇੱਥੇ ਜਿਹੜੇ ਨਜ਼ਾਰੇ ਲੁੱਟਦੇ ਨੇ, ਆਹ ਨਜ਼ਾਰੇ ਕਰਕੇ ਇੱਥੇ ਡਾਊਨਟਾਊਨ ਦੇ ਵਿੱਚ, ਇਹ ਸ਼ਾਰਲੇਟਾਊਨ ਦੇ ਵਿੱਚ ਮਾਹੌਲ ਜੀ ਲੱਗਦਾ। ਆਪਣੇ ਬੰਦਿਆਂ ਨੂੰ ਪੂਰਾ ਪਿਆਰ ਕਰਦੇ ਨੇ। ਗੱਲਬਾਤ ਕਈ ਕਰੀਆਂ ਇਹਦੇ ਨਾਲ, ਪੂਰਾ ਐਨ ਚਾਂਭਲਿਆ ਫਿਰਦਾ ਸੀ ਪੂਰੀ ਚੌੜਬਾਜੀ ਚ। ਮੈਂ ਕਿਹਾ ਮੈਨੂੰ ਬਣਾ ਲੈਣ ਦੇ ਵੀਡੀਓ ਹੁਣ ਦੋ ਚਾਰ। ਕਹਿੰਦਾ ਵੀ ਤੂੰ ਉਹਨੇ ਵੀਡੀਓ ਬਣਾ ਕੇ ਆ, ਮੈਂ ਬਾਅਦ ਦੇ ਵਿੱਚ ਤੇਰੇ ਇੱਥੇ ਪਿੱਛੇ ਪਿੱਛੇ ਆਉਣਾ, ਵੀ ਆਪਾਂ ਕਹਿੰਦਾ ਗੱਲਬਾਤ ਕਰਦੇ ਆ, ਤੈਨੂੰ ਕਹਿੰਦਾ ਮੈਂ ਇੱਧਰ ਕਾਫੀ ਪਿਲਾਉਣ ਲੈ ਕੇ ਜਾਂਦਾ। ਮੈਂ ਕਿਹਾ ਵੀ thank you. ਤੇ ਹੁਣ ਤੁਹਾਨੂੰ ਦਿਖਾਉਂਦੇ ਆ ਇੱਧਰਲੀ ਸਾਈਡ ਹੋਰ ਡਾਊਨਟਾਊਨ ਦੇ ਕੁਛ ਇੱਧਰ ਸੀਨ ਦਿਖਾਉਂਦੇ ਆ, ਆ ਜਾਓ। ਵੀ ਅੱਜ ਤਾਂ ਦ- ਇੰਨਾ ਕੁ ਮਨ ਖੁਸ਼ ਹੋਇਆ ਡਾਊਨਟਾਊਨ ਦੇ ਵਿੱਚ ਆ ਕੇ। ਤੁਹਾਨੂੰ ਵੀਡੀਓ ਦੇ ਵਿੱਚ ਡਾਊਨਟਾਊਨ ਦਿਖਾਉਣ ਤੋਂ ਬਾਅਦ।
ਅੱਜ ਸਿਰਫ ਤੁਹਾਨੂੰ ਇੱਥੇ ਘੁੰਮ ਕੇ ਝਲਕ ਦਿਖਾਉਣੀ ਸੀ ਡਾਊਨਟਾਊਨ ਦੀ।
Welcome to P E I!
Charlotte, I love Charlottetown.
Have a good time.
You too, bye. ਪੂਰਾ ਨਜ਼ਾਰਾ ਲੁੱਟ ਰਹੇ ਨੇ, ਐਨ ਪੂਰੇ ਆਨੰਦ ਚ ਨੇ। ਬੰਦੇ ਇੰਨੇ ਵਧੀਆ ਨੇ। ਸ਼ਾਰਲੇਟਾਊਨ ਦੀ ਪੂਰੀ ਬਿਊਟੀ ਦਿਖਾਈ। ਮੈਂ ਕਿਹਾ ਕੋਈ ਗੱਲ ਨਹੀਂ, ਜੱਗੇ ਹੋਣੀ ਜਿੰਨਾ ਚਿਰ ਸ਼ਾਰਲੇਟਾਊਨ ਚ ਨੇ, ਤੁਹਾਨੂੰ ਕੱਲੀ ਕੱਲੀ ਜਗ੍ਹਾ ਦਿਖਾਵਾਂਗੇ।
ਵਧੀਆ ਲੱਗੀ ਗੱਲਬਾਤ ਤਾਂ ਤੁਹਾਨੂੰ ਅਗਲੀਆਂ ਵੀਡੀਓ ਦੇ ਵਿੱਚ ਰਾਤ ਦੇ ਹੋਰ ਵੀ ਸੀਨ ਦਿਖਾਵਾਂਗੇ। ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਲੱਗੀ ਗੱਲਬਾਤ, ਕਿਉਂ ਲੋਕ ਇੱਥੇ ਦੇ ਪੂਰੇ ਐਨ ਖੁਸ਼ ਮਿਜ਼ਾਜੀ ਨੇ, ਜਿਹੜੀ ਮੈਨੂੰ ਸਭ ਤੋਂ ਇੱਥੇ ਵਧੀਆ ਗੱਲ ਖਿੱਚ ਕੇ ਲੈ ਕੇ ਜਾਂਦੀ ਆ ਕਿ ਤੁਸੀਂ ਵੀਡੀਓ ਬਣਾਉਣ ਆ ਜਿਓ, ਤੁਹਾਡਾ ਇੰਨਾ ਸਾਥ ਦੇਣਗੇ। ਹਾਂਜੀ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। Thank you, ਧੰਨਵਾਦ।
It's caught in the crossfire. It's caught in the.